ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਤੀਜੀ ਕਲਾਸ ਸਟਾਰਟ ਕਰਨ ਜਾ ਰਹੇ ਹਾਂ ਏਲਮ ਪੰਜਾਬੀ ਪੇਪਰ ਵਿਆਕਰਨ ਦੀ। ਤੇ ਜਿਹਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ। ਤੇ ਨਾਲੇ ਜਿੰਨੇ ਪਿਛਲੀਆਂ ਕਲਾਸਾਂ ਨਹੀਂ ਵੇਖੀਆਂ, ਉਹ ਵੀ ਜਾ ਕੇ ਵੇਖ ਲਓ। ਆਪਾਂ ਜ਼ੀਰੋ ਲੈਵਲ ਤੋਂ ਪੰਜਾਬੀ ਕਰਾ ਰਹੇ ਹਾਂ ਕਿ ਤੁਹਾਡੇ ਇੱਕ ਇੱਕ ਟੋਪਿਕ ਕਲੀਅਰ ਹੋ ਜਾਣ, ਠੀਕ ਹੈ। ਆਪਾਂ ਦੋ ਟੋਪਿਕ ਕਲੀਅਰ ਕਰ ਲਏ, ਅੱਜ ਆਪਾਂ ਤੀਜਾ ਟੋਪਿਕ ਕਲੀਅਰ ਕਰ ਲੈਣਾ ਤੇ ਅੱਜ ਆਪਣਾ ਇੱਕ ਚੈਪਟਰ ਕੰਪਲੀਟ ਹੋ ਜਾਊਗਾ। ਤੇ ਅੱਜ ਦਾ ਜਿਹੜਾ ਟੋਪਿਕ ਹੈ ਮਹੀਨਿਆਂ ਦੇ ਬੇਸ 'ਤੇ ਕਿ ਪੰਜਾਬ ਦੇ ਕਿਹੜੇ ਮਹੀਨੇ ਹੁੰਦੇ ਆ, ਠੀਕ ਹੈ, ਪੰਜਾਬ ਦਾ ਕਿਹੜਾ ਕੈਲੰਡਰ ਹੁੰਦਾ ਮਹੀਨਿਆਂ ਦਾ। ਤੇ ਆ ਜਾਓ, ਮੈਂ ਤੁਹਾਨੂੰ ਸਮਝਾਉਣਾ ਲੈ ਜਾ ਕੇ ਕਿਹੜਾ ਕੈਲੰਡਰ ਹੁੰਦਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹ ਪੰਜਾਬ ਦਾ ਕੈਲੰਡਰ ਹੈ ਤੇ ਆਪਣਾ ਜਿਹੜਾ ਪੰਜਾਬ ਦਾ ਕੈਲੰਡਰ ਉਹ ਤੇਰਾਂ ਮਾਰਚ ਤੋਂ ਸ਼ੁਰੂ ਹੁੰਦਾ ਤੇ ਚੌਦਾਂ ਮਾਰਚ, ਸੋਰੀ ਸੋਰੀ ਚੌਦਾਂ ਮਾਰਚ ਤੋਂ ਸ਼ੁਰੂ ਹੁੰਦਾ ਤੇ ਤੇਰਾਂ ਮਾਰਚ 'ਤੇ ਜਾ ਕੇ ਖਤਮ ਹੁੰਦਾ। ਤੇ ਜਿਹੜੇ ਆਪਣੇ ਪੰਜਾਬ ਦੇ ਵਿੱਚ ਮਹੀਨੇ ਬਣਦੇ ਆ, ਉਹ ਜਿਹੜਾ ਨਵਾਂ ਸਾਲ ਆਪਣੇ ਪੰਜਾਬ ਦੇ ਵਿੱਚ ਸ਼ੁਰੂ ਹੁੰਦਾ, ਉਹ ਚੌਦਾਂ ਮਾਰਚ ਤੋਂ ਸ਼ੁਰੂ ਹੁੰਦਾ ਤੇ ਤੇਰਾਂ ਮਾਰਚ 'ਚ ਜਾ ਕੇ ਖਤਮ ਹੋ ਜਾਂਦਾ। ਤੇ ਜਿਹੜੇ ਕਿ ਆਪਣੇ ਪੰਜਾਬ ਦੇ ਕੈਲੰਡਰ ਦੇ ਵਿੱਚ ਜਿਹੜੇ ਪਹਿਲੇ ਜਿਹੜੇ ਪਹਿਲੇ ਪਹਿਲੇ ਪੰਜ ਮਹੀਨੇ ਹੁੰਦੇ ਆ, ਉਹਨਾਂ ਦੇ ਵਿੱਚ ਤੀਹ ਦਿਨ ਹੁੰਦੇ ਆ। ਜਿਵੇਂ ਕਿ ਆ ਵੇਖ ਲਓ ਤੁਸੀਂ, ਜਿਹੜੇ ਪੰਜ ਦਿਨ ਹੈਗੇ ਆ ਪਹਿਲੇ, ਉਹਨਾਂ 'ਚ ਤੀਹ ਤੀਹ ਦਿਨ ਹੈਗੇ ਆ। ਬਾਕੀ ਜਿਹੜੇ ਮਹੀਨੇ ਹੈਗੇ ਆ, ਉਹ ਇਕੱਤੀ ਇਕੱਤੀ ਦਿਨ ਹੈਗੇ ਆ। ਜਿਹੜੇ ਬਾਕੀ ਮਹੀਨੇ ਹੈਗੇ ਆ, ਉਹਨਾਂ ਦੇ ਵਿੱਚ ਤੀਹ ਤੀਹ ਦਿਨ ਹੈਗੇ ਆ, ਠੀਕ ਹੈ। ਤੇ ਬਾਕੀ ਮਹੀਨਿਆਂ ਦੇ ਵਿੱਚ ਤੀਹ ਤੀਹ ਦਿਨ ਹੈਗੇ ਆ ਤੇ ਜਿਹੜੇ ਪਹਿਲੇ ਵਾਲੇ ਪੰਜ ਵਾਲੇ ਹੈਗੇ ਆ, ਉਹਦੇ 'ਚ ਇਕੱਤੀ ਇਕੱਤੀ ਦਿਨ ਹੈਗੇ ਆ, ਠੀਕ ਹੈ। ਤੇ ਆਪਣੇ ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਮਹੀਨੇ ਚੇਤ ਤੋਂ ਸ਼ੁਰੂ ਹੁੰਦਾ, ਵਿਸਾਖ, ਜੇਠ, ਹਾੜ, ਸਾਵਨ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗ ਫੱਗਣ, ਠੀਕ ਹੈ। ਤੇ ਤੁਸੀਂ ਇਹ ਕੈਲੰਡਰ ਯਾਦ ਕਰਕੇ ਰੱਖਣਾ ਆਪਣੇ ਪੰਜਾਬ ਦਾ ਕਿ ਹਾਂ ਵੀ ਕਿਹੜਾ ਮਹੀਨਾ ਕਿੱਥੇ ਪੈਂਦਾ। ਤੇ ਜਿਵੇਂ ਕਿ ਆਪਣਾ ਨਵਾਂ ਸਾਲ ਪੰਜਾਬ ਦਾ ਚੌਦਾਂ ਮਾਰਚ ਤੋਂ ਸ਼ੁਰੂ ਹੁੰਦਾ। ਤੇ ਤੁਹਾਨੂੰ ਮੈਂ ਦੱਸ ਦਿੰਦਾ ਕਿ ਆਪਣੇ ਪੰਜਾਬੀ ਇਲਮ ਦੇ ਪੇਪਰ ਦੇ ਵਿੱਚ ਕਿਹੋ ਜਿਹੇ ਕੁਐਸਚਨ ਪੁੱਛੇ ਜਾਂਦੇ ਆ। ਤੇ ਤੁਹਾਨੂੰ ਮੈਂ ਦੱਸ ਦਿੰਦਾ ਪੰਜਾਬੀ ਇਲਮ ਦੇ ਵਿੱਚ ਕਿਹੋ ਜਿਹੇ ਕੁਐਸਚਨ ਪੁੱਛੇ ਜਾਂਦੇ, ਤੇ ਆਹ ਕੈਲੰਡਰ ਤੁਸੀਂ ਯਾਦ ਕਰਕੇ ਰੱਖਣਾ, ਠੀਕ ਹੈ। ਕਿ ਆ ਜਾਓ ਮੈਂ, ਜਿਵੇਂ ਕਿ ਤੁਸੀਂ ਵੇਖ ਲਓ, ਪਿਛਲੀ ਵਾਰ ਦਾ ਸਕਰੀਨਸ਼ਾਟ ਮਾਰਿਆ ਹੋਇਆ। ਪਿਛਲੀ ਵਾਰ ਇਹ ਕੁਐਸਚਨ ਪੁੱਛਿਆ ਗਿਆ ਸੀ, ਜਦੋਂ ਆਪਾਂ ਉਹ ਕੈਲੰਡਰ ਯਾਦ ਹੋ ਜੂਗਾ। ਉਹਨਾਂ ਨੇ ਇਹ ਪੁੱਛਿਆ ਸੀ, ਤੀਆਂ ਦਾ ਤਿਉਹਾਰ ਕਿਹੜੇ ਦੇਸੀ ਮਹੀਨੇ ਵਿੱਚ ਆਉਂਦਾ? ਠੀਕ ਹੈ, ਸਾਰਿਆਂ ਨੂੰ ਪਤਾ ਤੀਆਂ ਦਾ ਤਿਉਹਾਰ ਸਾਵਣ ਦੀ ਤਿੰਨ ਤਰੀਕ ਨੂੰ ਆਉਂਦਾ, ਠੀਕ ਹੈ। ਤੇ ਇਹਦਾ ਰਾਈਟ ਆਨਸਰ ਹੋ ਜਾਊਗਾ ਸਾਵਣ। ਤੁਸੀਂ ਵੇਖ ਲੈਣਾ ਅੰਗਰੇਜ਼ੀ ਦੇ ਵਿੱਚ ਕਿਹੜੇ ਹਿਸਾਬ ਨਾਲ ਮਹੀਨਾ ਬਣਦਾ ਤੇ ਆਪਣੇ ਪੰਜਾਬੀ ਦੇ ਕੈਲੰਡਰ ਵਿੱਚ ਸਾਵਣ ਬਣਦਾ, ਤੇ ਤਾਂ ਕਰਕੇ ਸਾਵਣ ਰਾਈਟ ਆਨਸਰ ਹੈਗਾ। ਤੇ ਤੁਹਾਨੂੰ ਮੈਂ ਦੂਜੇ ਕੁਐਸਚਨ ਵੱਲ ਲੈ ਕੇ, ਮੈਂ ਖੁਦ ਬਾਕੀ ਕੁਐਸਚਨ ਦਾ ਦੂਜੇ ਕੁਐਸਚਨ 'ਤੇ ਆ ਜਾਓ, ਆਪਾਂ ਖੁਦ ਟਾਈਪ ਕੀਤਾ ਹੋਇਆ।
ਤੇ ਇਹਦੇ ਐਵੇਂ ਕੁਐਸਚਨ ਪੁੱਛਿਆ ਜਾਂਦਾ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਗੁਰਮੁਖੀ ਭਾਸ਼ਾ ਵਿੱਚ ਚਾਰ ਇਸ ਤਰ੍ਹਾਂ ਪੈਂਦਾ, ਠੀਕ ਹੈ, ਇਸ ਤਰ੍ਹਾਂ ਚਾਰ ਪੈਂਦਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਚਾਰ ਪੈਂਦਾ। ਤੇ ਇਹਨਾਂ ਨੇ ਕੁਐਸਚਨ ਇਹ ਪੁੱਛਿਆ ਸੀ, ਸਾਲ ਬਾਅਦ ਕਿਸ ਮਹੀਨੇ ਵਿੱਚ ਇੱਕ ਵਾਧੂ ਦਿਨ ਹੁੰਦਾ? ਮਤਲਬ ਇੱਕ ਦਿਨ ਵੱਧ ਜਾਂਦਾ ਕਿਹੜੇ ਮਹੀਨੇ ਦੇ? ਆਪਾਂ ਨੂੰ ਜਿਵੇਂ ਕਿ ਪਤਾ ਫੱਗਣ ਦਾ ਜੋ ਮਹੀਨਾ ਲਾਸਟ ਹੈ, ਉਹਦੇ 'ਚ ਤੀਹ ਤੋਂ ਇਕੱਤੀ ਦਿਨ ਹੋ ਜਾਂਦੇ ਆ, ਠੀਕ ਹੈ। ਤਾਂ ਕਰਕੇ ਫੱਗਣ ਮਹੀਨੇ ਦੇ ਵਿੱਚ ਇੱਕ ਦਿਨ ਵੱਧ ਜਾਂਦਾ। ਜਿਵੇਂ ਕਿ ਤੀਜਾ ਕੁਐਸਚਨ ਇਹ ਪੁੱਛਿਆ ਗਿਆ ਕਿ ਜੋ ਕਿ ਤੀਜਾ ਕੁਐਸਚਨ ਇਹ ਪੁੱਛਿਆ ਗਿਆ, ਹਰ ਸਾਲ ਹੋਲਾ ਮਹੱਲਾ ਕਿਸ ਮਹੀਨੇ ਵਿੱਚ ਮਨਾਇਆ ਜਾਂਦਾ? ਸਾਰਿਆਂ ਨੂੰ ਪਤਾ ਹੋਲੀ ਜਿਹੜੀ ਹੈਗੀ ਹੈ ਮਾਰਚ ਵਿੱਚ ਆਉਂਦੀ ਹੈ ਇੰਗਲਿਸ਼ ਦੇ ਕੈਲੰਡਰ ਦੇ ਹਿਸਾਬ ਨਾਲ, ਅਤੇ ਜਿਹੜਾ ਕਿ ਆਪਣਾ ਪੰਜਾਬੀ ਦੇ ਕੈਲੰਡਰ ਦੇ ਹਿਸਾਬ ਦੇ ਨਾਲ ਨਵਾਂ ਸਾਲ ਚੌਦਾਂ ਚੌਦਾਂ ਮਾਰਚ ਨੂੰ ਸ਼ੁਰੂ ਹੁੰਦਾ। ਕਈ ਵਾਰ ਜੋ ਕਿ ਹੋਲਾ ਮਹੱਲਾ ਦਸ ਤਰੀਕ ਨੂੰ ਵੀ ਆ ਜਾਂਦਾ, ਦਸ ਮਾਰਚ ਨੂੰ, ਕਈ ਵਾਰ ਪੰਦਰਾਂ ਵਾਰ ਪੰਦਰਾਂ ਤਰੀਕ ਨੂੰ ਵੀ ਆ ਜਾਂਦਾ। ਇਸ ਕਰਕੇ ਫੱਗਣ ਚੇਤ ਤੋਂ ਸ਼ੁਰੂ ਹੁੰਦਾ, ਜਿਵੇਂ ਕਿ ਆਪਣਾ ਚੇਤ ਤੋਂ ਸ਼ੁਰੂ ਹੁੰਦਾ ਨਵਾਂ ਸਾਲ ਅਤੇ ਫੱਗਣ ਤੋਂ ਖਤਮ ਹੁੰਦਾ। ਅਤੇ ਜੇ ਦਸ ਤਰੀਕ ਨੂੰ ਆਉਂਦੀ ਤਾਂ ਉਹ ਫੱਗਣ ਮੰਨਿਆ ਜਾਂਦਾ, ਅਤੇ ਜੇ ਪੰਦਰਾਂ ਤਰੀਕ ਨੂੰ ਆਉਂਦਾ ਹੋਲਾ ਮਹੱਲਾ ਤਾਂ ਉਹ ਚੇਤ ਮੰਨਿਆ ਜਾਂਦਾ। ਇਸ ਲਈ ਆਪਣਾ ਰਾਈਟ ਆਨਸਰ ਏ ਅਤੇ ਬੀ, ਬੀ ਅਤੇ ਸੀ ਦੋਨੋਂ ਹੋਣਗੇ। ਅਤੇ ਤੁਸੀਂ ਕਮੈਂਟ ਕਰਕੇ ਦੱਸਣਾ ਆਪਣੀ ਕਲਾਸ ਕਿਵੇਂ ਰਹੀ ਅਤੇ ਆਪਣੀ ਸਾਰਾ ਕੁਝ ਦੱਸਣ ਦੱਸਣਾ ਕਿ ਤੁਸੀਂ ਆਵੇਂ ਕਿਵੇਂ ਲੱਗੀ ਕਮੈਂਟ ਕਰਕੇ ਜਾਂ ਕੁਛ ਵੀ। ਅਤੇ ਧੰਨਵਾਦ। ਇਨਫੋ ਕਲਾਸ ਵਧੀਆ ਲੱਗੀ ਹੋਵੇ ਤਾਂ ਸਾਰਿਆਂ ਨੂੰ ਫੋਲੋ ਕਰ ਲਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਜ਼ੀਰੋ ਲੈਵਲ ਤੋਂ ਪੰਜਾਬੀ ਕਰਾਵਾਂਗੇ, ਮਹੀਨਿਆਂ ਦੇ ਦਿਨਾਂ ਅਸੀਂ ਮਹੀਨਿਆਂ ਦੇ ਕੁਐਸਚਨ ਐਵੇਂ ਪੁੱਛੇ ਜਾਂਦੇ ਆ। ਅਤੇ ਇੱਕ ਆਪਣਾ ਜੋ ਕਿ ਚੈਪਟਰ ਪੂਰਾ ਹੋ ਚੁੱਕਿਆ, ਠੀਕ ਹੈ, ਅਤੇ ਆਪਾਂ ਇਹਦੇ ਕੁਐਸਚਨ ਲੈ ਕੇ ਆਵਾਂਗੇ, ਵੈਰੀ ਵੈਰੀ ਇੰਪੋਰਟੈਂਟ, ਕਿ ਕੌਣ ਕਿਹੜੇ ਕਿਹੜੇ ਕੁਐਸਚਨ ਕਿਵੇਂ ਪੁੱਛੇ ਗਏ ਆ। ਧੰਨਵਾਦ।